ਐਸਾ ਲੱਗਿਆ ਨਸ਼ੇੜੀ ਦਿਲ ਨੂੰ, ਲੱਭੇ ਕੋਈ ਕਰਦੀ ਸ਼ਰਾਬ ਵਰਗੀ। ਕਿਉਂ?
ਕੁੱਤਿਆਂ ਵਾਂਗੂ ਸਵੇਰੇ ਸਵੇਰੇ ਭੌਂਕਣਾ ਆ ਗਿਆ ਆ। ਪੱਕਣ ਲੱਗੀਆਂ, ਰੋਟੀ ਪਾ ਦਿੰਨੀ ਆ।
What you ਤੇ ਚੱਲ, ਮੈਂ ਤਾਂ ਕੋਲੇ ਹੀ ਆ ਤੇਰੇ, ਐਦਾਂ ਨਹੀਂ ਬਹਿ ਸਕਦੀ ਗੀ।
ਚੁੱਪ ਕਰ ਜਾ।
ਇੱਕ ਬਣਾ ਕੇ ਦੇ ਦੇਗਾ? Love you. ਇੱਕ ਕਿਵੇਂ? Good morning. ਤੂੰ ਜੂਸ ਪੀਣੀ ਪਈ ਹੈ? ਅੱਗੇ ਤਾਂ ਤੂੰ ਜੂਸ ਹੀ।
ਮਾਸੀ ਜੀ ਨੇ ਕਹਿੰਦੇ ਸੀ।
ਤੁਹਾਡਾ ਸਕੂਲ ਕਿਹੜਾ ਹੋ ਗਿਆ ਹੁਣ? ਕੀ ਹੋ ਗਿਆ ਵਾ? ਬੋਰਡਿੰਗ ਕਿਹੜਾ?
ਬੋਰਡਿੰਗ ਸਕੂਲ ਹੋ ਗਿਆ ਸਾਡਾ।
ਡੇ ਬੋਰਡਿੰਗ ਆ। ਵਧੀਆ ਲੰਘਦਾ, ਦਿਲ ਲੱਗਦਾ ਵਾ? ਉਹ ਸਿਰਾ ਪਾਥਵੇ।
ਇੰਨਾ ਮਜ਼ਾ ਆਉਂਦਾ ਨਾ, ਕੋਈ ਹਿਸਾਬ ਹੀ ਨਹੀਂ।
ਵੇਖਿਆ।
ਹੁੰਦਾ ਪਿਆਰ, ਭਾਬੀ ਦੀ ਬਹੁਤ ਫਿਕਰ ਕਰਦਾ ਮੁੰਡਾ, ਬਹੁਤ ਕੇਅਰ ਕਰਦਾ ਨਾ ਮੋਟੇ।
ਲੈ ਲੈ ਲੈ, ਕਿਤੇ ਆ ਆਓ ਆਓ, ਖਿੱਚਣ ਫੋਟੋ ਤੇ ਆਪਦਾ ਆਈ ਕਰੀ ਜਾਨਾ, ਕਿੰਨਾ ਕਰੇਗਾ ਗਰੀਬਾਂ ਨਾਲ। ਹਾਏ ਓਏ, ਆ ਕੀ ਆ ਓਏ, ਆ ਜਾਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ ਗੁਰਸ਼ਰਨ ਸੰਧੂ ਤੇ ਬਲਕਰਨ ਸੰਧੂ ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, ਗੁਰਸ਼ਰਨ ਸੰਧੂ ਤੇ Balkaran Sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਨਸ਼ਾ ਐਸਾ ਲੱਗਿਆ ਨਸ਼ੇੜੀ ਦਿਲ ਨੂੰ, ਲੱਭੇ ਕੋਈ ਕਰਦੀ ਸ਼ਰਾਬ ਵਰਗੀ। ਕਿਉਂ?
ਕੁੱਤਿਆਂ ਵਾਂਗੂ ਸਵੇਰੇ ਸਵੇਰੇ ਭੌਂਕਣਾ ਆ ਗਿਆ ਆ। ਪੱਕਣ ਲੱਗੀਆਂ, ਰੋਟੀ ਪਾ ਦਿੰਨੀ ਆ।
What you
ਚੁੱਪ ਕਰ ਜਾ।
ਮੈਂ ਕੁੱਤਾ ਆ? ਨਹੀਂ ਦੱਸ।
ਕੁੱਤਿਆਂ ਦਾ ਭੌਂਕਦਾ ਹੀ ਆ ਸਵੇਰੇ ਸਵੇਰ, ਹੋਰ ਕੋਈ ਕੰਮ ਹੈਗਾ ਤੈਨੂੰ?
ਆ ਵੇ ਲੋ, ਇਹ ਵੱਜੇ ਆ ਤੇ ਰੋਟੀਆਂ ਵੀ ਲਾਈ ਜਾਂਦੀ ਮੰਮੀ। ਟ੍ਰੈਡਮਿਲ ਚਲਾਈ? ਸੌਂ ਖਾ।
ਨਹੀਂ ਚਲਾਈ।
ਐਦਾਂ ਨਾ ਗੇੜੇ ਨੇ।
ਕੱਢੇ।
ਟ੍ਰੈਡਮਿਲ ਤੇ ਚੱਲ, ਮੈਂ ਤਾਂ ਕੋਲੇ ਹੀ ਆ ਤੇਰੇ, ਐਦਾਂ ਨਹੀਂ ਬਹਿ ਸਕਦੀ ਗੀ, ਫੇਰ ਹੀ ਸਹੀ ਹੋਣੀ ਆ ਗੋਡੇ 'ਚ। ਚੱਲ ਚੱਲ, ਇੱਧਰ ਆ। ਸ਼ੱਕੋ ਫਰੈਂਡਸ, ਉਹ ਤੇਰੀ ਭੈਣ ਡੋਟ ਮੂੰਹ ਦਾ ਹੀ ਵੱਜ ਚਲਾ ਸੀ। ਓ ਹੋ, good morning, have a nice day. ਸ਼ੱਕੋ।
ਮੈਨੂੰ ਵੀ ਇੱਕ ਬਣਾ ਕੇ ਦੇ ਦੂੰਗੀ? ਅੱਬੇ, ਇੱਕ ਬਣਾ ਕੇ ਦੇ ਦੇਗਾ? Love you. ਇੱਕ ਕਿਵੇਂ? Good morning. ਤੂੰ ਜੂਸ ਪੀਣੀ ਪਈ ਹੈ? ਅੱਗੇ
ਹੁਣ ਮਾਸੀ ਜੀ ਉਹਨਾਂ ਨੇ ਸਾਨੂੰ ਲਿਆ ਕੇ ਦਿੱਤਾ ਸੀਗਾ। ਮਾਸੀ ਜੀ ਨੇ ਕਹਿੰਦੇ ਸੀ।
ਤੁਹਾਡਾ ਸਕੂਲ ਕਿਹੜਾ ਹੋ ਗਿਆ ਹੁਣ? ਕੀ ਹੋ ਗਿਆ ਵਾ? ਬੋਰਡਿੰਗ ਕਿਹੜਾ?
ਬੋਰਡਿੰਗ ਸਕੂਲ ਹੋ ਗਿਆ ਸਾਡਾ।
ਡੇ ਬੋਰਡਿੰਗ ਆ। ਵਧੀਆ ਲੰਘਦਾ, ਦਿਲ ਲੱਗਦਾ ਵਾ?
ਬਹੁਤ ਜ਼ਿਆਦਾ ਹੀ।
ਆ ਵੇਖੋ, ਇਹਨਾਂ ਦਾ ਸਕੂਲ ਬਹੁਤ ਸਿਰਾ ਪਾਥਵੇ।
ਇੰਨਾ ਮਜ਼ਾ ਆਉਂਦਾ ਨਾ, ਕੋਈ ਹਿਸਾਬ ਹੀ ਨਹੀਂ।
ਵੇਖਿਆ, ਸਾਡੇ ਜਵਾਕ ਇੰਜੋਏ ਕਰਦੇ ਸਕੂਲ ਦੇ ਵਿੱਚ ਵੀ, ਪੜ੍ਹਦੇ ਵੀ, ਇੰਜੋਏ ਵੀ, ਮਤਲਬ ਦਿਲ ਲੱਗਾ ਰਹਿੰਦਾ ਕੁੱਲ ਮਿਲਾ ਕੇ। ਐਨਵਾਇਰਮੈਂਟ ਇੰਨਾ ਗੁੱਡ ਹੈ ਨਾ ਸਕੂਲ ਦਾ। ਲਵ you ਅੰਨੇ ਵਾ। ਇੱਕ ਹੀ ਦੇ ਦਿਓ।
ਕੀ ਪੀਣਾ ਤੁਸੀਂ ਪਸੰਦ ਕਰੋਗੇ? ਹੈਂ, ਅਮੁਲ ਕੀ ਲੱਸੀ ਤਾਂ ਨਹੀਂ ਪੀਣੀ ਆਪਨੇ? ਵੇਰਕਾ ਦੀ ਵੀ ਆ, ਦੂਜੀ ਵੀ ਆ।
ਲੱਸੀ ਲੈਣੀ ਪੀ ਹੈ ਇਸ ਟਾਈਮ।
ਲੱਸੀ ਤਾਂ ਲੱਸੀ ਕਰ ਦੇਣੀ। ਹੋਰ ਆਪਣੇ ਕੋਲ ਪੀਓ ਵਾਲਾ ਕਿਹੜਾ ਵੇਰਕਾ ਦੁੱਧ ਜਿਹਾ ਵੀ ਆ। ਹੁੰਦਾ ਪਿਆਰ, ਭਾਬੀ ਦੀ ਬਹੁਤ ਫਿਕਰ ਕਰਦਾ ਮੁੰਡਾ, ਬਹੁਤ ਕੇਅਰ ਕਰਦਾ ਨਾ ਮੋਟੇ।
ਠੀਕ ਆ। ਕਿੱਟ ਕੈਟ ਵਿੱਚ ਚਾਕਲੇਟ ਵੀ ਲੈ ਕੇ।
ਕੀ ਕਹਿਣਾ? ਓ ਓਏ, ਹੁਣ ਵੇਖੀ, ਹੁਣ ਵੇਖੀ। ਹਾਂਜੀ ਹਾਂਜੀ, ਹਾਂ ਹਾਂ ਹਾਂ, ਪਹਿਲਾਂ ਹਾਂਜੀ ਤਾਂ ਹਾਂ।
ਆਪਣੀ ਹੈ ਨਹੀਂ, ਅਗਲੀ ਤੇ ਹੈਗੀ ਆ। ਕੋਈ ਨਾ, ਕਰ ਗੱਲ ਯਾਰ, ਮੇਰੇ ਹੁੰਦੇ ਟੈਨਸ਼ਨ ਲੈਣੀ।
ਉਹ ਗਿਆ ਪ੍ਰਧਾਨ, ਪ੍ਰਧਾਨ ਦਾ ਬਾਹਰ ਗਿਆ ਚਲਾ ਪ੍ਰਧਾਨ ਉਹ ਵੇ ਬੂਟ
ਮੇਰੇ ਹੁੰਦੇ ਟੈਨਸ਼ਨ ਲੈਣੀ, ਨਾਲ ਮੇਰੀ ਵੀ ਗੱਲ ਕਰਾ।
ਲੈ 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 ਕਿਤੇ ਆ ਆਓ ਆਓ, ਖਿੱਚਣ ਫੋਟੋ ਤੇ ਆਪਦਾ। ਇਹ ਬਈ ਇਹ ਤੂੰ ਤਾਂ ਵੇਖ ਲਈਏ।
ਸਾਡਾ ਮੂੰਹ ਤਾਂ ਕਰਦਾ ਹੀ ਕਰਦਾ, ਇਹਨੂੰ ਤਾਂ ਨਾ ਕਰ।
ਰੱਬਾ ਧੱਕਾ ਹੀ ਕਰੀ ਜਾਨਾ, ਕਿੰਨਾ ਕਰੇਗਾ ਗਰੀਬਾਂ ਨਾਲ। ਹਾਏ ਓਏ, ਆ ਕੀ ਆ ਓਏ? ਆ ਜਾਂਦੀ ਓਏ। ਉਹ ਭਾਜੀ ਬਾਹਰ ਗਏ, ਉਹਨਾਂ ਨੂੰ ਆਵਾਜ਼ ਮਾਰੋ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ ਬਲਕਰਨ ਸੰਧੂ, ਗੁਰਸ਼ਰਨ ਸੰਧੂ ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।